ਅਮਰੀਕਾ ਵੱਲੋਂ ਹਾਲ ਹੀ ਵਿੱਚ ਦੋ ਸੌ ਪੰਜ ਵਿਅਕਤੀਆਂ ਨੂੰ ਅਮਰੀਕਾ ਦੇ ਵਿੱਚੋਂ ਡਿਪੋਰਟ ਕਰ ਦਿੱਤਾ ਹੈ ਤੇ ਜਿਹੜੇ ਪੰਜਾਬ ਨਾਲ ਸੰਬੰਧਿਤ ਨੇ, ਹਰਜੀਤ ਸਿੰਘ ਗਰੇਵਾਲ ਨੇ ਕਿਹਾ ਕਿ ਜਿਹੜਾ ਭਗਵੰਤ ਮਾਨ ਹੈ, ਉਸ ਨੂੰ ਪਹਿਲ ਕਰਨੀ ਚਾਹੀਦੀ ਹੈ ਤੇ ਜਿਹੜੇ ਪੰਜਾਬੀ ਨੌਜਵਾਨ ਉੱਥੋਂ ਡਿਪੋਰਟ ਹੋ ਕੇ ਆਏ ਨੇ, ਉਹਨਾਂ ਨੂੰ ਰੁਜ਼ਗਾਰ ਦੇਣ ਅਤੇ ਜਿਹੜੇ ਹੋਰ ਵੀ ਨੌਜਵਾਨ ਨੇ, ਉਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਪੱਕੇ ਪੇਪਰ ਨੇ ਜਾਂ ਪੱਕੇ ਤੌਰ ਤੇ ਜਾਇਆ ਕਰੋ। ਜਿਹੜੇ ਹੁਣ ਪੈਸੇ ਪੱਟ ਕੇ ਤੁਸੀਂ ਵਾਪਸ ਆਏ ਹੋ, ਨਾਲੇ ਤਾਂ ਘਰ ਦੀ ਬਰਬਾਦੀ ਹੈ, ਨਾਲੇ ਮਾਂ-ਬਾਪ ਨੂੰ ਦੁੱਖ ਹੈ ਤੇ ਤੁਸੀਂ ਵੀ ਜਿਹੜੀ ਹੈਰਾਨੀ ਪਰੇਸ਼ਾਨੀ ਝੱਲ ਰਹੇ ਹੋ। ਕੀ ਕਹਿਣਾ ਹਰਜੀਤ ਗਰੇਵਾਲ ਦਾ, ਉਹ ਤੁਹਾਨੂੰ ਦਿਖਾਉਂਦੇ ਆ।
ਅੱਜ ਜੋ ਵਾਪਸ ਆਏ ਨੇ ਯੂ ਐਸ ਤੋਂ ਸਾਡੇ ਇਲੀਗਲ ਜਿਹੜੇ ਗਏ ਹੋਏ ਸੀ ਲੋਕ, ਔਰ ਮੈਂ ਸਮਝਦਾ ਕਿ ਉਹਦੇ ਚੋਂ ਐਵੇਂ ਪੰਜਾਬ ਦਾ ਹੋ ਹੱਲਾ ਕਰ ਰਹੇ ਆ, ਤੀਹ ਦੇ ਕਰੀਬ ਪੰਜਾਬੀ ਨੇ ਔਰ ਗੁਜਰਾਤ ਤੋਂ ਵੀ ਇੰਨੀ ਸੰਖਿਆ ਲਗਭਗ, ਔਰ ਇਸੇ ਤਰ੍ਹਾਂ ਬਾਕੀ ਸਟੇਟਾਂ ਤੋਂ ਵੀ ਹੈਗੇ ਆ। ਪਰ ਜੋ ਵਾਪਸ ਆਏ ਨੇ, ਇਹ ਪੰਜਾਬੀ ਆ ਗਏ, ਗੁਜਰਾਤੀ ਆ ਗਿਆ, ਮੈਨੂੰ ਤਾਂ ਇਹ ਸਮਝ ਨਹੀਂ ਆ ਰਹੀ ਕਿਸ ਤਰ੍ਹਾਂ ਦੀ ਗੱਲ ਆ। ਇਹ ਹਿੰਦੁਸਤਾਨੀ ਆਏ ਨੇ ਔਰ ਕਿੰਨਾ ਮਜਬੂਰੀਆਂ 'ਚ ਉਹਨਾਂ ਨੂੰ ਜਾਣਾ ਪਿਆ ਇਸ ਤਰ੍ਹਾਂ ਇਲੀਗਲੀ ਇਮੀਗ੍ਰਾਂਟ ਬਣ ਕੇ, ਔਰ ਹੁਣ ਜਿਸ ਤਰ੍ਹਾਂ ਜਿਸ ਹਾਲਤ 'ਚ ਉਹ ਆ ਰਹੇ ਨੇ, ਜਿਸ ਤਰ੍ਹਾਂ ਬੇੜੀਆਂ ਉਹਨਾਂ ਦੇ ਪਾਈਆਂ ਹੋਈਆਂ ਨੇ, ਉਹ ਵੀ ਬੜੀ ਮੰਦਭਾਗੀ ਗੱਲ ਆ। ਉਹਦੇ ਲਈ ਜਿਹੜੀ ਆ ਸਰਕਾਰ ਨੂੰ ਗੱਲ ਕਰਨੀ ਚਾਹੀਦੀ ਹੈ ਯੂ ਐਸ ਨਾਲ, ਔਰ ਜਿਹੜੇ ਸਾਡੇ ਲੋਕ ਨੇ ਉਹਨਾਂ ਨੂੰ ਵਾਪਸ ਲਿਆ ਕੇ ਆਪਣੇ ਬਾਕੀ ਜਗ੍ਹਾ ਤੇ ਸੈਟਲ ਹੋਣ। ਮੈਂ ਤਾਂ ਇਹ ਕਹੂੰਗਾ ਕਿ ਪੰਜਾਬ ਸਰਕਾਰ ਦੀ ਵੀ ਡਿਊਟੀ ਬਣਦੀ ਆ ਕਿ ਜਿੰਨੇ ਸਾਡੇ ਲੋਕ ਆ ਰਹੇ ਆ, ਉਹਨਾਂ ਸਾਰਿਆਂ ਨੂੰ ਜਿਹੜਾ ਕਿਸੇ ਵੀ ਹਾਲਤ ਦੇ ਵਿੱਚ ਕੰਮ ਲਾਇਆ ਜਾਵੇ ਔਰ ਉਹ ਬਿਨਾਂ ਕੰਮ ਤੋਂ ਨਾ ਰਹਿਣ ਔਰ ਬੇਰੁਜ਼ਗਾਰ ਨਾ ਘੁੰਮਣ। ਉਹ ਇਹਨਾਂ ਮਜਬੂਰੀਆਂ 'ਚ ਹੀ ਗਏ ਨੇ। ਉਹਨਾਂ ਕੋਲ ਆਪਣਾ ਪੈਂਤੀ ਪੈਂਤੀ, ਚਾਲੀ ਚਾਲੀ ਲੱਖ, ਪੰਜਾਹ ਪੰਜਾਹ ਲੱਖ ਰੁਪਏ ਲੋਕਾਂ ਨੇ ਠੱਗਿਆ, ਔਰ ਜਿਨ੍ਹਾਂ ਲੋਕਾਂ ਨੇ ਉਹਨਾਂ ਕੋਲੋਂ ਠੱਗਿਆ ਉਹਨਾਂ ਤੇ ਵੀ ਮੁਕੱਦਮੇ ਬਣਾਏ ਜਾਣੇ ਚਾਹੀਦੇ, ਜਾਂਚ ਹੋਣੀ ਚਾਹੀਦੀ ਹੈ ਇਹਦੀ ਗਹਿਰਾਈ ਨਾਲ। ਅੱਗੇ ਤੋਂ ਇਹੋ ਜਿਹੇ ਕੰਮ ਬੰਦ ਹੋਣੇ ਚਾਹੀਦੇ ਆ, ਕਿਉਂਕਿ ਹਿੰਦੁਸਤਾਨੀ ਜਿਹੜੇ ਆ ਆਪਣੇ ਅਨੁਸ਼ਾਸਨ ਕਰਕੇ ਉੱਥੋਂ ਦੇ ਵੀ ਜਿੱਥੇ ਵੀ ਰਹਿੰਦੇ ਆ ਉੱਥੋਂ ਦੇ ਕਾਨੂੰਨ ਨੂੰ ਮੰਨਦੇ ਆ, ਪੰਜਾਬੀ ਸਪੈਸ਼ਲੀ ਔਰ ਸਿੱਖ ਵਿਸ਼ੇਸ਼ ਤੌਰ ਤੇ ਉਹ ਮੰਨਣਾ ਚਾਹੀਦਾ। ਔਰ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਇਲੀਗਲ ਕੀਤੀਆਂ ਜਾ ਰਹੀਆਂ ਨੇ ਔਰ ਵੰਡਿਆ ਜਾ ਰਿਹਾ, ਇਹ ਪੰਜਾਬ, ਇਹ ਗੁਜਰਾਤ, ਇਹ ਹਰਿਆਣਾ, ਇਹ ਹਿਮਾਚਲ, ਇਹ ਨਹੀਂ ਹੋਣਾ ਚਾਹੀਦਾ। ਇਹ ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ ਜੋ ਸਾਡੇ ਵਿੱਚ ਆ ਰਿਹਾ। ਨੈਸ਼ਨਲਿਜ਼ਮ ਰਹਿਣਾ ਚਾਹੀਦਾ ਔਰ ਉਸੇ ਦੇ ਹੀ ਸਾਨੂੰ ਗੱਲ ਕਰਨੀ ਚਾਹੀਦੀ ਆ। ਇਹ ਸਾਰੇ ਹਿੰਦੁਸਤਾਨੀ ਨੇ, ਸਾਰੇ ਹੀ ਸਾਡੇ ਕੀਮਤੀ ਹੀਰੇ ਨੇ ਤੇ ਅਸੀਂ ਇਹਨਾਂ ਨੂੰ ਫਿਰ ਅੱਛੇ ਸਿੱਧੇ ਰਾਹ ਤੇ ਪਾ ਕੇ ਬਕਾਇਦਾ ਰੁਜ਼ਗਾਰ ਔਰ ਹਰ ਜਿਸ ਜਿਸ ਸਟੇਟ ਤੋਂ ਨੇ, ਪੰਜਾਬ ਨੂੰ ਸਭ ਤੋਂ ਪਹਿਲਾਂ ਇਸ ਤੇ ਕੰਮ ਕਰਨਾ ਚਾਹੀਦਾ। ਗੱਲਾਂ ਤਾਂ ਬਹੁਤ ਕਰਦੇ ਨੇ, ਹੁਣ ਦਿੱਲੀ ਦਾ ਪਿਆਰ ਛੱਡ ਦੇਣ, ਪੰਜਾਬ ਦੇ ਲਈ ਕਰਨ। ਭਗਵੰਤ ਮਾਨ ਜੀ ਆ ਗਏ ਨੇ, ਸੀਐਮ ਸਾਹਿਬ ਨੂੰ ਸਾਡੀ ਬੇਨਤੀ।